ਸਤਿ ਸ੍ਰੀ ਅਕਾਲ। ਜੀ ਆਇਆਂ ਨੂੰ ਮੇਰੇ YouTube channel Sach Di Khoj with Baldev Singh M A ਤੇ। ਅਗਰ ਸਾਡੇ ਕਿਸੇ ਬਜ਼ੁਰਗ ਨੂੰ, ਪਿਤਾ ਜੀ ਨੂੰ, ਬਾਬਾ ਜੀ ਨੂੰ ਕੋਈ ਬੰਦਾ ਅਗਵਾ ਕਰ ਲਵੇ, ਬੰਦੀ ਬਣਾ ਲਵੇ, ਕਿਡਨੈਪ ਕਰ ਲਵੇ ਅਤੇ ਕਿਡਨੈਪ ਕਰਕੇ ਲਿਜਾ ਕੇ ਉਸਦੇ ਸਾਰੇ ਕੱਪੜੇ ਉਤਾਰ ਦੇਵੇ, ਅਲਫ ਨੰਗਾ ਕਰ ਦੇਵੇ ਔਰ ਉਸ ਤੋਂ ਉਪਰੰਤ ਆਪਣੇ ਵੱਲੋਂ ਤਿਆਰ ਕੀਤੇ ਹੋਏ ਕੱਪੜੇ ਉਸ ਨੂੰ ਪਹਿਨਾ ਦੇਵੇ ਔਰ ਕਿਹੋ ਜਿਹੇ ਕੱਪੜੇ, ਉਸਦੇ ਸਿਰ ਦੇ ਉੱਪਰ ਕੁੱਲੇ ਵਾਲੀ ਟੋਪੀ ਪਹਿਨਾ ਦੇਵੇ, ਮੁਸਲਮਾਨੀ ਪਹਿਰਾਵਾ, ਔਰ ਮੱਥੇ ਤੇ ਕੇਸਰ ਦਾ ਵੱਡਾ ਸਾਰਾ ਤਿਲਕ ਲਾ ਦੇਵੇ, ਕਿਉਂਕਿ ਸਾਡੇ ਬਜ਼ੁਰਗ ਅੰਮ੍ਰਿਤਧਾਰੀ ਸਿੰਘ ਤਿਆਰ ਬਰ ਤਿਆਰ ਸਨ। ਦਸਤਾਰ ਲਾਹ ਦਿੱਤੀ, ਕੁੱਲੇ ਵਾਲੀ ਟੋਪੀ ਉਹਦੇ ਸਿਰ ਤੇ ਪਹਿਨਾ ਦਿੱਤੀ, ਮੱਥੇ ਤੇ ਕੇਸਰ ਦਾ ਲੰਮਾ ਸਾਰਾ ਤਿਲਕ ਲਾ ਦਿੱਤਾ। ਦਾੜ੍ਹਾ ਪ੍ਰਕਾਸ਼ ਹੈ ਔਰ ਉਹਨੂੰ ਸੋਹਣੀ ਕਮੀਜ਼ ਪ੍ਰੈਸ ਕੀਤੀ ਹੋਈ ਪਾ ਕੇ ਉਸੇ ਰੰਗ ਦੀ ਟਾਈ ਲਾ ਦੇਵੇ ਔਰ ਉੱਤੋਂ ਦੀ ਕੋਟ ਪਾ ਦੇਵੇ ਔਰ ਕੋਟ ਦੇ ਉੱਤੋਂ ਦੀ ਉਹਦੇ ਗਲ ਵਿੱਚ ਮਾਲਾ ਪਾ ਦੇਵੇ ਔਰ ਸਭ ਤੇ ਉੱਤੋਂ ਦੀ ਤਿੰਨ ਫੁੱਟੀ ਕਿਰਪਾਨ, ਗਾਤਰੇ ਕਿਰਪਾਨ ਪਾ ਦੇਵੇ ਔਰ ਤੇੜ ਧੋਤੀ ਬੰਨ੍ਹ ਦੇਵੇ। ਇੱਕ ਹੱਥ ਵਿੱਚ ਕਮੰਡਲ ਜਾਂ ਉਜੂ ਕਰਨ ਵਾਲਾ ਲੋਟਾ ਫੜਾ ਦੇਵੇ, ਦੂਜੇ ਹੱਥ ਵਿੱਚ ਕਮੰਡਲ ਫੜਾ ਦੇਵੇ ਔਰ ਇੱਕ ਪੈਰ ਦੇ ਵਿੱਚ ਉਹਦੇ ਖੜਾਮ ਪਾ ਦੇਵੇ ਔਰ ਦੂਜੇ ਪੈਰ ਦੇ ਵਿੱਚ ਨੋਕਦਾਰ ਜੁੱਤੀ ਪਾ ਦੇਵੇ ਔਰ ਅਜਿਹਾ ਕਰਕੇ ਫਿਰ ਉਸ ਨੂੰ ਬਾਜ਼ਾਰ ਦੇ ਵਿੱਚ ਘੁਮਾਵੇ ਔਰ ਬਹੁਤ ਸਾਰੇ ਤਮਾਸ਼ਬੀਨ ਉਸ ਦੇ ਪਿੱਛੇ ਜੈਕਾਰੇ ਛੱਡਦੇ ਫਿਰਨ, ਉਸ ਦੇ ਪਿੱਛੇ ਹੋ ਹੱਲਾ ਕਰਦੇ ਫਿਰਨ ਔਰ ਇਹ ਬੰਦਾ ਨਾਲ ਨਾਲ ਇਹ ਅਨਾਉਂਸਮੈਂਟ ਕਰੇ ਕਿ ਸਾਡੇ ਸਤਿਕਾਰਯੋਗ ਬਜ਼ੁਰਗ ਅੱਜ ਇੱਕ ਨਵੇਂ ਰੂਪ ਵਿੱਚ ਪ੍ਰਗਟ ਹੋਏ ਨੇ, ਇਹਨਾਂ ਦੇ ਦਰਸ਼ਨ ਕਰੋ, ਤੇ ਨਾਲ ਵਿੱਚ ਵਿੱਚ ਇਹ ਕਹਿੰਦਾ ਜਾਵੇ ਕਿ ਜੈਕਾਰੇ ਵੀ ਛੱਡੋ। ਔਰ ਤੁਹਾਡੇ ਘਰ ਤੋਂ ਬਜ਼ੁਰਗ ਸਾਡੇ ਘਰ ਤੋਂ ਉਸ ਨੂੰ ਗਿਆ ਨੂੰ ਦੋ ਦਿਹਾੜੀਆਂ ਹੋ ਗਈਆਂ ਔਰ ਅਸੀਂ ਉਸ ਨੂੰ ਲੱਭ ਰਹੇ ਹਾਂ। ਅਸੀਂ ਪੁਲਿਸ ਸਟੇਸ਼ਨ ਵੀ ਰਿਪੋਰਟ ਕੀਤੀ, ਲੱਭ ਰਹੇ ਹਾਂ, ਸਾਰੇ ਬੜੇ ਪਰੇਸ਼ਾਨ ਆ। ਅਗਰ ਇਹ ਸਾਰਾ ਕਾਫਲਾ ਤੁਹਾਡੇ ਘਰ ਦੇ ਅੱਗੋਂ ਦੀ ਲੰਘੇ, ਸ਼ੋਰਗੁਲ ਸੁਣ ਕੇ ਤੁਸੀਂ ਬਾਹਰ ਆਵੋ ਤਾਂ ਕੀ ਦੇਖੋ ਕਿ ਤੁਹਾਡਾ ਬਜ਼ੁਰਗ ਜਿਹੜਾ ਦੋ ਦਿਨਾਂ ਤੋਂ ਲਾਪਤਾ ਸੀ, ਉਹ ਅਜਿਹੇ ਸ਼ਕਲ ਦੇ ਵਿੱਚ, ਡਰਾਵਣੇ ਰੂਪ ਦੇ ਵਿੱਚ, ਇੱਕ ਜੋਕਰ ਦੇ ਰੂਪ ਦੇ ਵਿੱਚ ਬਾਜ਼ਾਰ ਦੇ ਵਿੱਚ ਜਾ ਰਿਹਾ ਔਰ ਲੋਕੀ ਪਿੱਛੋਂ ਜੈਕਾਰੇ ਛੱਡ ਰਹੇ ਨੇ, ਹੋ ਹੱਲਾ ਕਰ ਰਹੇ ਨੇ ਔਰ ਇੱਕ ਬੰਦਾ ਉਹਨਾਂ ਦਾ ਲੀਡਰ ਉਹ ਵਾਰ-ਵਾਰ ਸੰਗਤਾਂ ਨੂੰ ਉਤੇਜਿਤ ਕਰਦਾ ਕਿ ਜੈਕਾਰੇ ਛੱਡੋ, ਨਾਲ ਇਹ ਕਹਿੰਦਾ ਜਾਂਦਾ ਸਾਡੇ ਬਜ਼ੁਰਗਾਂ ਨੇ ਅੱਜ ਇੱਕ ਵਿਚਿੱਤਰ ਰੂਪ ਧਾਰਿਆ, ਇਹਨਾਂ ਤੇ ਬਹੁਤ ਕਿਰਪਾ, ਅੱਜ ਇਹ ਰੱਬ ਬਣ ਗਏ, ਅੱਜ ਇਹ ਬਜ਼ੁਰਗ ਰੱਬ ਰੂਪ ਹਨ। ਜਦੋਂ ਤੁਸੀਂ ਅਜਿਹਾ ਹੁੰਦਾ ਦੇਖੋਗੇ ਤੇ ਤੁਹਾਡੇ ਅੰਦਰ ਉਸ ਵੇਲੇ ਕੀ ਬੀਤੇਗੀ, ਖਾਸ ਕਰਕੇ ਉਦੋਂ ਜਦੋਂ ਤੁਹਾਨੂੰ ਪਤਾ ਲੱਗੇ ਕਿ ਇਹ ਜਿਹੜਾ ਬੰਦਾ ਲੀਡਰ ਬਣਿਆ ਫਿਰਦਾ ਹੈ, ਇਹ ਤਾਂ ਤੁਹਾਡਾ ਖਾਸ ਦੋਸਤ ਹੈ, ਤੁਹਾਡੇ ਨਾਲ ਬਹੁਤ ਮਿੱਠੀਆਂ ਪਿਆਰੀਆਂ ਗੱਲਾਂ ਕਰਦਾ ਹੈ, ਤੁਹਾਡੇ ਨਾਲ ਬਹੁਤ ਨਜ਼ਦੀਕਤਾ ਜ਼ਾਹਰ ਕਰਦਾ ਹੈ, ਪਰ ਅੱਜ ਇਹ ਤੁਹਾਡੇ ਪਿਤਾ ਜੀ ਦਾ ਮੌਜੂ ਬਣਾ ਰਿਹਾ। ਤੁਹਾਨੂੰ ਬਿਨਾਂ ਦੱਸੇ ਪੁੱਛੇ, ਤੁਹਾਡੀ ਬਿਨਾਂ ਕਿਸੇ ਸਲਾਹ ਤੋਂ ਉਸਨੇ ਇਹ ਕਾਰਾ ਕਰ ਦਿੱਤਾ ਔਰ ਤੁਹਾਡੀ ਹੈਰਾਨਗੀ ਦੀ ਹੱਦ ਉਦੋਂ ਹੋਰ ਨਹੀਂ ਰਹੇਗੀ, ਤੁਹਾਡਾ ਗੁੱਸੇ ਦਾ ਪਾਰਾ ਹੋਰ ਚੜ੍ਹ ਜਾਏਗਾ ਜਦੋਂ ਤੁਹਾਨੂੰ ਪਤਾ ਲੱਗੇਗਾ ਜਿਹੜੇ ਸਾਰੇ ਪਿੱਛੇ ਜੈਕਾਰੇ ਛੱਡ ਰਹੇ ਨੇ ਉਹ ਵੀ ਤੁਹਾਡੇ ਆਪਣੇ ਦੋਸਤ ਮਿੱਤਰ ਹੀ ਹੈ, ਜਿਹੜੇ ਤੁਹਾਨੂੰ ਆਪਣਾ ਕਹਿੰਦੇ ਨੇ, ਗੱਲੀਂ ਬਾਤੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਨੇ ਔਰ ਉਹ ਸਾਰੇ ਹੀ ਤੁਹਾਡੇ ਪਿਤਾ ਜੀ ਦਾ ਮੌਜੂ ਬਣਾ ਕੇ ਸ਼ਰੇ ਬਾਜ਼ਾਰ ਸ਼ਰੇਆਮ ਇਹ ਤੋਹੀਨ ਕਰ ਰਹੇ ਨੇ, ਉਸ ਨੂੰ ਜੋਕਰ ਬਣਾ ਕੇ ਪੇਸ਼ ਕਰ ਰਹੇ ਨੇ। ਅਸੀਂ ਜ਼ਰਾ ਸੋਚੀਏ ਕਿ ਸਾਡੇ ਦਿਲ ਵਿੱਚ ਕੀ ਗੁਜ਼ਰੇਗੀ ਔਰ ਅਸੀਂ ਕੀ ਕੁਝ ਕਰਨ ਨੂੰ ਤਿਆਰ ਹੋਵਾਂਗੇ। ਮੈਨੂੰ ਪੁੱਛਿਆ ਜਾਵੇ ਤਾਂ ਜੇ ਮੇਰੇ ਕੋਲ ਗਨ ਹੋਵੇ, ਹੋ ਸਕਦਾ ਮੈਂ ਉਹਨਾਂ ਨੂੰ ਮਾਰ ਦੇਵਾਂ, ਨਹੀਂ ਤਾਂ ਕੋਈ ਵੀ ਸੈਂਸੀਬਲ ਆਦਮੀ ਘੱਟੋ ਘੱਟ ਇੰਨਾ ਜ਼ਰੂਰ ਕਰੇਗਾ, ਉਹਨਾਂ ਸਾਰਿਆਂ ਦੇ ਬਰਖਲਾਫ ਰਿਪੋਰਟ ਕਰੇਗਾ, ਕੋਰਟ ਵਿੱਚ ਜਾਏਗਾ, ਅਦਾਲਤ ਵਿੱਚ ਜਾ ਕੇ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕਰੇਗਾ। ਕੋਈ ਵੀ ਸਮਝਦਾਰ ਸਿਆਣਾ ਬੰਦਾ ਕਦੀ ਅਜਿਹਾ ਨਹੀਂ ਕਰ ਸਕਦਾ ਕਿ ਅਜਿਹਾ ਕਾਰਾ ਕਰਨ ਵਾਲਿਆਂ ਨੂੰ, ਗਲਤੀ ਨਹੀਂ, ਅਜਿਹਾ ਗੁਨਾਹ ਕਰਨ ਵਾਲਿਆਂ ਨੂੰ, ਉਹ ਲੀਡਰ ਨੂੰ ਤੇ ਨਾਲ ਉਹਦੇ ਜਿਹੜੇ ਪਿਛਲੱਗ ਨੇ, ਪਿੱਛੇ ਜੈਕਾਰੇ ਛੱਡ ਰਹੇ ਨੇ, ਉਹਨਾਂ ਸਾਰਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਦਾ ਪੂਰਾ ਉਪਰਾਲਾ ਕਰੇਗਾ। ਮੇਰਾ ਖਿਆਲ ਹੈ ਤੁਸੀਂ ਵੀ ਐਵੇਂ ਕਰੋਗੇ, ਮੈਂ ਤਾਂ ਇੰਝ ਹੀ ਕਰਾਂਗਾ। ਜੋ ਵੱਧ ਤੋਂ ਵੱਧ ਹੋ ਸਕੇਗਾ ਮੈਂ ਉਹਨਾਂ ਨੂੰ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕਰਾਂਗਾ। ਇਹ ਗੱਲ ਹੈ ਸਾਡੇ ਬਜ਼ੁਰਗ, ਸਾਡੇ ਪਿਤਾ ਜਾਂ ਬਾਬਾ ਜੀ ਦੇ ਬਾਰੇ ਜਦੋਂ ਇੱਦਾਂ ਹੋਵੇ। ਪਰ ਜੇ ਇਹੀ ਕੁਝ ਕੋਈ ਬੰਦਾ ਸਾਡੇ ਗੁਰੂ ਸਾਹਿਬਾਨ ਦੇ ਨਾਲ ਕਰੇ, ਗੁਰੂ ਨਾਨਕ ਪਾਤਸ਼ਾਹ ਦੇ ਨਾਲ ਕਰੇ, ਨਾਲੇ ਤਾਂ ਉਸ ਨੂੰ ਮਹਾਨ ਰੱਬ ਦੱਸੀ ਜਾਵੇ, ਉਹ ਨਾਲੇ ਇਸ ਤਰ੍ਹਾਂ ਜਲੀਲ ਕਰੇ, ਔਰ ਉਸ ਦੇ ਨਾਲ ਸਾਡੇ ਹੀ ਆਪਣੇ ਜਿਹੜੇ ਆਪਣੇ ਆਪ ਨੂੰ ਗੁਰੂ ਨਾਨਕ ਦੇ ਸਿੱਖ ਕਹਾਉਂਦੇ ਨੇ, ਜਿਹੜੇ ਦਿਨ ਰਾਤ ਗੁਰੂ ਨਾਨਕ ਦੇ ਨਾਂ ਤੇ ਜੈਕਾਰੇ ਛੱਡਦੇ ਨੇ, ਉਹ ਵੀ ਨਾਲ ਹੋ ਹੱਲੇ ਦੇ ਵਿੱਚ ਸ਼ਾਮਲ ਹੋਣ, ਫਿਰ ਤੁਸੀਂ ਅੰਦਾਜ਼ਾ ਲਗਾਓ ਤੁਸੀਂ ਕੀ ਕਰੋਗੇ। ਅੱਜ ਦੀ ਸਾਡੀ ਵਿਚਾਰ ਐਸੇ ਇੱਕ ਵਿਸ਼ੇ ਤੇ ਹੈ ਜਿਹੜਾ ਜਿਸ ਨੂੰ ਮਹਾਨ ਕਵੀ ਅਸੀਂ ਕਹਿੰਦੇ ਹਾਂ, ਕਵੀ ਸੰਤੋਖ ਸਿੰਘ ਦੇ ਗ੍ਰੰਥ ਸੂਰਜ ਪ੍ਰਕਾਸ਼ ਗ੍ਰੰਥ, ਉਹਦੇ ਵਿੱਚੋਂ ਇਹ ਦੂਜਾ ਭਾਗ ਜਿਹੜਾ ਗੁਰੂ ਨਾਨਕ ਪਾਸ਼ ਪ੍ਰਕਾਸ਼ ਹੈ, ਉਹਦੇ ਨਾਲ ਸੰਬੰਧਿਤ ਅੱਜ ਚਾਰ ਲਾਈਨਾਂ ਦੀ ਵਿਚਾਰ ਮੈਂ ਤੁਹਾਡੇ ਨਾਲ ਕਰਾਂਗਾ। ਬਹੁਤ ਲੰਮੀ ਵੀਡੀਓ ਨਹੀਂ ਆ, ਧਿਆਨ ਨਾਲ ਸੁਣਨਾ ਹੈ ਕਿ ਕਿਵੇਂ ਇਹ ਸਾਡਾ ਰੂਪ ਧਾਰ ਕੇ, ਬਹਿਰੂਪੀਆ ਬਣ ਕੇ ਕਿਵੇਂ ਇਹ ਗੁਰੂ ਨਾਨਕ ਪਾਤਸ਼ਾਹ ਨੂੰ ਇੱਕ ਜੋਕਰ ਦੇ ਰੂਪ ਵਿੱਚ, ਇੱਕ ਮਸਕਰੇ ਦੇ ਰੂਪ ਵਿੱਚ, ਇੱਕ ਡਰਾਉਣੀ ਸ਼ਕਲ ਦੇ ਰੂਪ ਵਿੱਚ ਪੇਸ਼ ਕਰ ਰਿਹਾ। ਪਰ ਅਸੀਂ ਹਾਂ ਕਿ ਇਸ ਗ੍ਰੰਥ ਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪ੍ਰਕਾਸ਼ ਕਰਕੇ, ਰੁਮਾਲੇ ਪਾ ਕੇ, ਚੌਂਕੀਆਂ ਪੀੜ੍ਹੀਆਂ ਤੇ ਰੱਖ ਕੇ ਔਰ ਸਤਿਕਾਰ ਸਹਿਤ ਇਸ ਦੀ ਰੋਜ਼ ਕਥਾ ਕਰਦੇ ਹਾਂ। ਅਸੀਂ ਉਸ ਭੀੜ ਦਾ ਹਿੱਸਾ ਹਾਂ ਜਿਹੜੀ ਭੀੜ ਪਿੱਛੇ ਸਾਡੇ ਬਜ਼ੁਰਗਾਂ ਦੇ ਪਿੱਛੇ ਜੈਕਾਰੇ ਛੱਡ ਰਹੀ ਸੀ। ਆਓ ਇਸ ਵੀਰ ਨੇ, ਇਸ ਸ਼ੈਤਾਨ ਲਿਖਾਰੀ ਨੇ ਗੁਰੂ ਨਾਨਕ ਪਾਤਸ਼ਾਹ ਦਾ ਕਿਵੇਂ ਕਿਹੜਾ ਰੂਪ ਖਿੱਚਿਆ, ਦੁਬਾਰਾ ਮੈਂ ਦੱਸ ਦੇਵਾਂ। ਇਹ ਭਾਗ ਦੂਜਾ, ਅਧਿਆਇ ਨੰਬਰ ਇੱਕੀ, ਪੰਨਾ ਨੰਬਰ ਦੋ ਸੌ ਪੈਂਹਠ, ਛੰਤ ਨੰਬਰ ਇਕਹੱਤਰ ਤੋਂ ਲੈ ਕੇ ਪਝੱਤਰ ਤੱਕ ਗੁਰੂ ਨਾਨਕ ਪਾਤਸ਼ਾਹ ਦਾ ਜਲੂਸ ਕੱਢਿਆ, ਉਹਨਾਂ ਨੂੰ ਜੋਕਰ ਬਣਾ ਕੇ ਪੇਸ਼ ਕੀਤਾ। ਔਰ ਇਹ ਕੌਣ ਹੈ? ਕਵੀ ਸੰਤੋਖ ਸਿੰਘ, ਜਿਸ ਦੇ ਨਾਲ ਸਿੱਖ ਚੂੜਾ ਮਣੀ ਦਾ ਖਿਤਾਬ ਲਾਉਂਦੇ ਨੇ। ਆਓ ਅਸੀਂ ਪੜ੍ਹਦੇ ਹਾਂ। ਚੱਲੇ ਪ੍ਰਭੂ ਪੁੰਨ ਇਸ ਵਿਧ ਕਰਕੇ, ਇਸ ਤਰੀਕੇ ਨਾਲ ਗੁਰੂ ਨਾਨਕ ਪਾਤਸ਼ਾਹ ਪ੍ਰਭੂ ਲਿਖਿਆ, ਰੱਬ ਲਿਖਿਆ, ਅੱਗੇ ਜਲਾਲਤ ਜੋ ਕਰ ਰਿਹਾ ਉਹ ਧਿਆਨ ਨਾਲ ਦੇਖਣਾ। ਚੱਲੇ ਪ੍ਰਭੂ ਪੁੰਨ ਇਸ ਵਿਧ ਕਰਕੇ, ਅਦਭੁਤ ਭੇਖ ਤਨ ਵਿਖੈ ਧਰ ਕੇ, ਆਪਣੇ ਸਰੀਰ ਤੇ ਅਦਭੁਤ ਭੇਖ ਧਰ ਕੇ ਚੱਲੇ। ਹੁਣ ਮੈਂ ਇੱਥੇ ਇੱਕ ਤੁਹਾਨੂੰ ਨੁਕਤਾ ਹੋਰ ਤੁਹਾਡੇ ਧਿਆਨ ਗੋਚਰੇ ਲਿਆ ਰਿਹਾ। ਇਹ ਗੱਲ ਹੈ ਜਦੋਂ ਗੁਰੂ ਨਾਨਕ ਪਾਤਸ਼ਾਹ ਦੂਜੀ ਪ੍ਰਚਾਰ ਫੇਰੀ ਤੇ ਗਏ। ਉਹ ਇਹ ਗੱਲ ਹੋ ਸਕਦੀ ਹੈ ਕਿ ਸੰਨ ਪੰਦਰਾਂ ਸੌ ਦਸ ਬਾਰਾਂ ਦੀ, ਔਰ ਇਹ ਕਵੀ ਸੰਤੋਖ ਸਿੰਘ ਲਿਖ ਰਿਹਾ ਸੰਨ ਅਠਾਰਾਂ ਸੌ ਤੇਈ ਈਸਵੀ ਵਿੱਚ, ਤਿੰਨ ਸੌ ਤੇ ਦਸ ਬਾਰਾਂ ਸਾਲ ਬਾਅਦ ਇਹ ਲਿਖ ਰਿਹਾ। ਜਿਹੜਾ ਵੀ ਕੋਈ ਕਵੀ ਸੰਤੋਖ ਸਿੰਘ ਦਾ ਸਿੱਖ ਹੋਵੇ ਜਾਂ ਜਿਹੜਾ ਕਵੀ ਸੰਤੋਖ ਸਿੰਘ ਨੂੰ ਮਹਾਨ ਕਵੀ, ਮਹਾਨ ਵਿਦਵਾਨ, ਮਹਾਨ ਪੰਡਤ, ਮਹਾਨ ਸਭ ਕੁਛ, ਬੜੇ ਬੜੇ ਮਹਾਨ ਲਾ ਕੇ ਉਸ ਨੂੰ ਚੂੜਾ ਮਣੀ ਕਹਿੰਦਾ ਹੈ, ਉਹਦਾ ਸਤਿਕਾਰ ਕਰਦਾ। ਇਹ ਮੇਰੀਆਂ ਗੱਲਾਂ ਦਾ ਜਵਾਬ ਉਹਨਾਂ ਸਿੱਖਾਂ ਨੇ ਦੇਣੇ ਆ। ਕਵੀ ਸੰਤੋਖ ਸਿੰਘ ਜਿਉਂਦਾ ਨਹੀਂ, ਉਹ ਜਵਾਬ ਨਹੀਂ ਦੇਗਾ। ਉਹ ਤੋਂ ਜਵਾਬ ਅਸੀਂ ਮੰਗ ਵੀ ਨਹੀਂ ਸਕਦੇ, ਕਿਉਂਕਿ ਜੇ ਸਾਡੇ ਅੱਜ ਸਿੱਖ ਇਸ ਕਿਤਾਬੜੇ ਨੂੰ ਬੰਦ ਕਰਕੇ ਗੁਰਦੁਆਰਿਆਂ ਤੋਂ ਬਾਹਰ ਕਰ ਦੇਣ, ਮੇਰਾ ਕਵੀ ਸੰਤੋਖ ਸਿੰਘ ਨਾਲ ਕੋਈ ਲੇਗਾ ਦੇਗਾ ਨਹੀਂ, ਨਾ ਉਹਨਾਂ ਕੋਈ ਦੁਸ਼ਮਣੀ ਹੈ, ਨਾ ਮੈਂ ਉਹਦੀ ਕੋਈ ਗੱਲ ਕਰਾਂ। ਸੰਸਾਰ ਤੇ ਬੇਅੰਤ ਗ੍ਰੰਥ ਰਚੇ ਗਏ ਨੇ, ਬੇਅੰਤ ਲੋਕਾਂ ਦੁਆਰਾ ਬਹੁਤ ਸਾਰੇ ਗੱਲਾਂ ਲਿਖੀਆਂ ਹੋਈਆਂ। ਅਸੀਂ ਸਾਰਿਆਂ ਗ੍ਰੰਥਾਂ ਕਿਤਾਬਾਂ ਵੱਲ ਕਦੀ ਧਿਆਨ ਨਹੀਂ ਦਿੱਤਾ। ਇਹ ਸੰਸਾਰ ਬਹੁਤ ਵੱਡਾ ਹੈ, ਤਾਂ ਬਹੁਤ ਕੁਝ ਹੈ, ਪਰ ਅਸੀਂ ਕਵੀ ਸੰਤੋਖ ਸਿੰਘ ਦੇ ਇਸ ਲਿਖੇ ਕੂੜ ਕਬਾੜ ਦੇ ਬਾਰੇ ਵਿਚਾਰਾਂ ਕਿਉਂ ਕਰ ਰਹੇ ਹੋ? ਵਾਰ-ਵਾਰ ਉਸ ਦਾ ਜ਼ਿਕਰ ਕਿਉਂ ਆ ਰਿਹਾ? ਕਿਉਂਕਿ ਸਾਡੇ ਸਿੱਖਾਂ ਨੇ ਇਸ ਨੂੰ ਸਿਰ ਤੇ ਚੁੱਕਿਆ ਹੋਇਆ, ਗਲੇ ਨਾਲ ਲਾਇਆ ਹੋਇਆ, ਛਾਤੀ ਨਾਲ ਲਾਇਆ ਹੋਇਆ, ਔਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਅਸੀਂ ਵਿਚਾਰ ਘੱਟ ਕਰਦੇ ਹਾਂ। ਸਾਰੇ ਕਥਾ ਵਿਚਾਰ ਇਸ ਗ੍ਰੰਥ ਦੀ ਹੋ ਰਹੀ ਹੈ, ਸਾਰੀ ਸਿੱਖੀ ਅੱਜ ਇਸੇ ਗ੍ਰੰਥ ਦੀ ਹੈ। ਸੋ ਚੱਲੇ ਪ੍ਰਭੂ ਪੁੰਨ ਇਸ ਵਿਧ ਕਰਕੇ, ਅਦਭੁਤ ਵੇਖ ਤਨ ਵੇਖੈ ਧਰ ਕੇ। ਕਿੱਦਾਂ ਦਾ ਭੇਖ ਧਾਰਨ ਕੀਤਾ, ਧਿਆਨ ਨਾਲ ਸੁਣਿਓ ਹੁਣ। ਕੇਸਰ ਤਿਲਕ ਪਾਲ ਮੈਂ ਲਾਲਾ, ਕਿੱਦਾਂ? ਮੱਥੇ ਤੇ ਲੰਮਾ ਜਿਹਾ ਕੇਸਰ ਦਾ ਤਿਲਕ ਲਾ ਲਿਆ, ਲੰਮਾ ਜਿਹਾ। ਸਿਰ ਪਰ ਊਰਦ ਕੁੱਲੇ ਵਿਸਾਲਾ, ਸਿਰ ਤੇ ਕੁੱਲੇ ਵਾਲੀ ਟੋਪੀ ਲੈ ਲਈ। ਅਰਥ ਦੇਖ ਲਈ ਨੇ ਕੀ ਲਿਖਿਆ ਹੋਇਆ। ਫਿਰ ਗੁਰੂ ਜੀ ਇਸ ਤਰ੍ਹਾਂ ਕਰਕੇ ਅੱਗੇ ਚੱਲ ਪਏ। ਅਦਭੁਤ ਭੇਖ ਤਨ ਤੇ ਧਾਰਨ ਕੀਤਾ, ਕੇਸਰ ਦਾ ਤਿਲਕ ਮੱਥੇ ਤੇ ਲਾ ਲਿਆ, ਜੇ ਵੱਡੀ ਉੱਚੀ ਟੋਪੀ ਸਿਰ ਤੇ ਪਾ ਲਈ, ਮੁਸਲਮਾਨਾਂ ਵਾਲੀ ਟੋਪੀ ਪਾ ਲਈ। ਓਕੇ। ਪਗਮੋ ਅੰਬਰ ਉੱਪਰ ਲੀਨਾ, ਕੱਪੜਾ ਨਹੀਂ ਕੋਈ ਪਾਇਆ, ਇੱਕ ਚਾਦਰ ਜਿਹੀ, ਸ਼ਾਲ ਜਿਹਾ ਭਗਵੇਂ ਰੰਗ ਦਾ ਆਪਣੇ ਸਰੀਰ ਦੇ ਉੱਤੇ ਧਾਰਨ ਕਰ ਲਿਆ। ਪਗਮੋ ਅੰਬਰ ਉੱਪਰ ਲੀਨਾ, ਨੀਲੋ ਤੇੜ ਲਪੇਟਨ ਕੀਨਾ, ਤੇੜ ਧੋਤੀ ਲਾ ਲਈ, ਤੇੜ ਤੰਬਾ ਲਾ ਲਿਆ ਨੀਲੇ ਰੰਗ ਦਾ। ਮਾਲ ਵਿਸ਼ਾਲ ਕੰਠ ਮੈਂ ਪਾਈ, ਗਲੇ ਦੇ ਵਿੱਚ ਵੱਡੀ ਸਾਰੀ ਮਾਲਾ ਪਾ ਲਈ। ਇੱਕ ਰੁਮਾਲ ਕਰ ਮਾਹੇ ਸੁਹਾਈ, ਇੱਕ ਹੱਥ ਵਿੱਚ ਰੁਮਾਲ ਲੈ ਲਿਆ। ਭਗਵੇਂ ਕੱਪੜਾ ਉੱਪਰ ਲੈ ਲਿਆ ਅਤੇ ਨੀਲਾ ਚਾਦਰਾ ਤੇੜ ਬੰਨ੍ਹ ਲਿਆ। ਇੱਕ ਵੱਡੀ ਮਾਲਾ ਗਲ ਵਿੱਚ ਪਾ ਲਈ ਅਤੇ ਇੱਕ ਰੁਮਾਲ ਹੱਥ ਵਿੱਚ ਸ਼ੋਭ ਰਿਹਾ ਸੀ। ਇੱਕ ਪੱਗ ਪਨਹੀ ਨੋਕ ਵੱਡ, ਇੱਕ ਪੱਗ ਕੌਂਸ ਟਿਕਾਏ। ਕਹਿੰਦੇ ਇੱਕ ਪੈਰ ਦੇ ਵਿੱਚ ਤੇ ਨੋਕਦਾਰ ਜੁੱਤੀ ਪਾ ਲਈ, ਜਿੱਦਾਂ ਪੰਜਾਬ 'ਚ ਨੇ ਉਹ ਖੜੇ ਕੰਨ ਵਾਲੀ ਜੁੱਤੀ ਪਾਉਂਦੇ ਆ, ਇੱਦਾਂ ਦੀ ਜੁੱਤੀ ਪਾ ਲਈ। ਇੱਕ ਪੱਗ ਪਨਹੀ ਜੁੱਤੀ ਇੱਕ ਪੈਰ 'ਚ, ਨੋਕ ਵੱਡ ਵੱਡੀ ਨੋਕ ਵਾਲੀ, ਇੱਕ ਪੱਗ ਕੌਂਸ ਟਿਕਾਏ, ਇੱਕ ਪੈਰ ਖੜਾਂ ਪਾ ਲਏ। ਜੇ ਤੁਹਾਨੂੰ ਕਵੀ ਸੰਤੋਖ ਸਿੰਘ ਵੀਰੋ ਚੰਗਾ ਲੱਗਦਾ, ਕਮੈਂਟ ਕਰਿਓ ਜਿਨ੍ਹਾਂ ਨੂੰ ਬਹੁਤ ਚੰਗਾ ਲੱਗਦਾ, ਆਪਣਾ ਐਡਰੈਸ ਵੀ ਦੇ ਦਿਓ, ਮੈਂ ਤੁਹਾਡੇ ਲਈ ਇਹ ਇਹੋ ਜਿਹਾ ਐਡਰੈਸ ਬਣਾ ਕੇ ਲਿਆਵਾਂਗਾ। ਤੁਹਾਡੇ ਸਿਰ 'ਤੇ ਦੇਵਾਂਗਾ ਕੁੱਲੇ ਵਾਲੀ ਟੋਪੀ, ਤੁਹਾਡੇ ਮੱਥੇ 'ਤੇ ਲਾਵਾਂਗਾ ਤਿਲਕ, ਤੁਹਾਡਾ ਦਾੜਾ ਕਰਾਂਗਾ ਪ੍ਰਕਾਸ਼, ਤੁਹਾਡੇ ਉੱਤੇ ਦੇਵਾਂਗਾ ਚਾਦਰ ਭਗਵੇਂ ਰੰਗ ਦੀ, ਠੀਕ ਹੈ, ਔਰ ਗਲ 'ਚ ਵੱਡੀ ਸਾਰੀ ਮਾਲਾ ਪਾਵਾਂਗਾ, ਤੇੜ ਤੁਹਾਡੇ ਕਛਹਿਰਾ ਲਾ ਕੇ ਤੁਹਾਡੇ ਪਾਵਾਂਗਾ, ਤੰਬਾ ਲਾਵਾਂਗਾ ਨੀਲੇ ਰੰਗ ਦਾ, ਔਰ ਪੈਰਾਂ ਦੇ ਵਿੱਚ ਪਾਵਾਂਗਾ, ਇੱਕ ਪੈਰ 'ਚ ਖੜਾਮ ਪਾਵਾਂਗਾ ਔਰ ਇੱਕ ਪੈਰ ਦੇ ਵਿੱਚ ਨੋਕਦਾਰ ਜੁੱਤੀ ਪਾਵਾਂਗਾ। ਫਿਰ ਤੁਹਾਡੇ ਪਿੱਛੇ ਮੰਡੀਰ ਲਾ ਕੇ ਨਾ, ਸਾਰੇ ਪਿੰਡ ਦੇ ਆਧੂ ਵਾਧੂ ਘਾਟੂ ਬੰਦੇ ਲਾ ਕੇ ਫਿਰ ਤੁਹਾਡੇ ਪਿੱਛੇ ਜੈਕਾਰੇ ਛੱਡਾਂਗੇ। ਜਿਹੜੇ ਵਿਦਵਾਨ, ਜਿਹੜੇ ਗਿਆਨੀ, ਜਿਹੜੇ ਪੰਡਤ, ਜਿਹੜੇ ਕਥਾਵਾਚਕ ਕਵੀ ਸੰਤੋਖ ਸਿੰਘ ਨੂੰ ਸਿਰ ਤੇ ਚੁੱਕੀ ਫਿਰਦੇ ਹੋ, ਜੇ ਕਿਤੇ ਅੜਿੱਕੇ ਆ ਗਏ ਤੁਹਾਡੇ ਨਾਲ ਆਹ ਕੁਝ ਕਰਨਾ ਹੀ ਪੈਣਾ। ਜਦੋਂ ਸੰਤੋਖ ਸਿੰਘ ਦੀ ਤੁਸੀਂ ਗੱਲ ਕੀਤੀ ਨਾ, ਖਾਲਸਾ ਜੀ ਤਿਆਰ ਹੋ ਜੋ, ਸੁੱਤੇ ਪਏ ਹੋ, ਬਹੁਤ ਹੋ ਗਿਆ। ਇਤਨੀ ਜਲਾਲਤ ਇਹਨਾਂ ਨੇ ਸਾਡੇ ਸਤਿਗੁਰਾਂ ਦੀ ਕੀਤੀ ਹੈ। ਕਿਸੇ ਨੂੰ ਕਹਿੰਦੇ ਵੀ ਲੜਕੀਆਂ ਲੜਕੀ ਕੱਢ ਲਿਆਏ, ਕਿਸੇ ਨੂੰ ਕਹਿੰਦੇ ਅਫੀਮ ਖਾਂਦੇ, ਕਿਸੇ ਨੂੰ ਕਹਿੰਦੇ ਭੰਗ ਪੀਂਦੇ, ਉਹ ਕੋਈ ਕਹਿੰਦਾ ਵੀ ਕੋਈ ਔਰਤ ਲੱਤਾਂ ਘੁੱਟ ਰਹੀ ਹੈ, ਕੋਈ ਕਹਿੰਦਾ ਵੀ ਔਰਤ ਪੈਰ ਚੱਟ ਰਹੀ ਹੈ, ਕੋਈ ਕੈਬਰੇ ਡਾਂਸ ਦਿਖਾਈ ਜਾ ਰਿਹਾ। ਉਸ ਪੂਰਾ ਗ੍ਰੰਥ ਕੂੜ ਕਬਾੜ ਨਾਲ ਭਰਿਆ ਪਿਆ। ਪਤਾ ਨਹੀਂ ਕਿਹੜੀ ਘੂਕ ਨਿਤ ਨੀਂਦਰ ਸਾਡੇ ਸਾਰੇ ਜਥੇਦਾਰ, ਸਾਡੇ ਸਾਰੇ ਵਿਦਵਾਨ, ਸਾਡੇ ਸਾਰੇ ਪ੍ਰਚਾਰਕ, ਉਹ ਸਾਰੇ ਸਿੱਖ ਸੁੱਤੇ ਪਏ ਨੇ। ਕੋਈ ਉਦਮ ਉਪਰਾਲਾ ਹਿੰਮਤ ਨਹੀਂ ਕਰ ਰਿਹਾ। ਉਹ ਯਾਰ ਇਤਨਾ ਜਲੀਲ, ਪੰਚਮ ਪਾਤਸ਼ਾਹ ਦੇ ਸਿਰਫ ਤਿਲਕ ਲਾਇਆ ਸੀ, ਇੱਥੇ ਗਾਂਹ ਗਾਹਾਂ ਤੋਂ ਗਾਹਾਂ ਵਧਾਈ ਚਲੇ ਜਾਂਦਾ, ਕੁਝ ਨਾ ਕੁਝ ਅਜਿਹਾ ਲਿਖਿਆ ਜਿਹੜਾ ਸਾਨੂੰ ਤਮਾਸ਼ਾ ਬਣਾਉਂਦਾ। ਆਓ ਸੁਣੋ ਅੱਗੇ ਕੀ ਲਿਖਿਆ। ਪਗਮੋ ਅੰਬਰ ਭਗਮ, ਜਿਹੜਾ ਚਾਦਰ ਉੱਤੇ ਲੈ ਲਈ ਸ਼ਾਲ, ਨੀਲੋ ਤੇੜ ਲਪੇਟਨ ਕੀਨਾ, ਉਹ ਚਾਦਰਾ ਲਾ ਲਿਆ ਨੀਲੇ ਰੰਗ ਦਾ ਤੇੜ, ਧੋਤੀ ਜਿਹੜੀ ਲਾਉਂਦੇ ਸੀ ਚਾਦਰਾ ਲਾ ਲਿਆ, ਓਕੇ। ਮਾਲ ਵਿਸ਼ਾਲ ਕੰਠ ਮੈਂ ਪਾਈ, ਗਲੇ ਦੇ ਵਿੱਚ ਲੰਮੀ ਸਾਰੀ ਵੱਡੀ ਸਾਰੀ ਮਾਲਾ ਪਾ ਲਈ। ਇੱਕ ਰੁਮਾਲ ਕਰ ਮਾਹੇ ਸੁਹਾਈ, ਇੱਕ ਹੱਥ ਦੇ ਵਿੱਚ ਇਹ ਲੈ ਲਿਆ ਰੁਮਾਲ। ਇੱਕ ਪੱਗ ਪੰਨਹੀ ਨੋਕ ਵੱਡ, ਇੱਕ ਪੈਰ ਦੇ ਵਿੱਚ ਨੋਕਦਾਰ ਜੁੱਤੀ ਪਾ ਲਈ। ਇੱਕ ਪੱਗ ਕੌਂਸ ਟਕਾਏ, ਇੱਕ ਪੈਰ 'ਚ ਖੜਾਮ ਪਾ ਲਈ। ਹਿੰਦੂ ਤੁਰਕ ਨਾ ਲੱਖ ਪਰੈ, ਕਹਿੰਦੇ ਪਤਾ ਨਹੀਂ ਲੱਗਦਾ ਸੀ ਹਿੰਦੂ ਹੈ ਜਾਂ ਮੁਸਲਮਾਨ ਹੈ, ਨਾ ਹਿੰਦੂ ਨਾ ਮੁਸਲਮਾਨ ਲੱਗਦੇ ਸਨ। ਐਸੋ ਭੇਖ ਬਣਾਈ, ਇਹੋ ਜਿਹਾ ਭੇਖ ਬਣਾ ਲਿਆ। ਤੁਹਾਡਾ ਵੀ ਇੱਦਾਂ ਦਾ ਬਣਾਉਣਾ ਨਾ, ਤੁਸੀਂ ਵੀ ਤਾਂ ਸੰਤੋਖ ਸਿੰਘ ਨੂੰ ਮਹਾਨ ਕਹਿੰਦੇ ਹੋ ਨਾ, ਤੁਸੀਂ ਮੰਨਦੇ ਹੋ ਕਿ ਗੁਰੂ ਨਾਨਕ ਪਾਤਸ਼ਾਹ ਨੂੰ ਇੱਦਾਂ ਕੀਤਾ ਸੀ ਗੁਰੂ ਨਾਨਕ ਪਾਤਸ਼ਾਹ ਨੇ, ਤਾਂ ਫਿਰ ਗੁਰੂ ਦਾ ਥੋੜ੍ਹਾ ਜਿਹਾ ਕਰੋ ਨਾ ਜਿੱਦਾਂ ਗੁਰੂ ਕਰਦੇ ਸੀ। ਚਲੋ ਬਾਜ਼ਾਰ ਦੇ ਵਿੱਚ ਤੁਹਾਨੂੰ ਲੈ ਜਾਂਗੇ, ਫਿਰ ਪਤਾ ਲੱਗੇ ਨਾ ਗੁਰੂ ਦੇ ਕੁੱਛੜ ਬਹਿ ਕੇ ਦਾੜ੍ਹੀ ਪੁੱਟਦੇ ਹੋ ਤੁਸੀਂ ਸਾਰੇ ਪ੍ਰਚਾਰਕ। ਕਵੀ ਸੰਤੋਖ ਸਿੰਘ ਨੂੰ ਵਾਹ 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 ਕਰੀ ਜਾਂਦੇ ਹੋ। ਹਾਂ, ਸੁੰਦਰ ਸ਼ਮਸ ਸਤਾਤਿਸ ਸੋ ਹੈ, ਕਹਿੰਦੇ ਮੂੰਹ ਦੇ ਉੱਤੇ ਨਾ ਸੋਹਣੀ ਦਾੜ੍ਹੀ, ਅੱਧੀ ਕਾਲੀ ਅੱਧੀ ਚਿੱਟੀ। ਹੁਣ ਜੇ ਤੁਹਾਡੀ ਕਾਲੀ ਹੋਈ ਤਾਂ ਅੱਧੀ ਚਿੱਟੀ ਕਰ ਦਿਆਂਗੇ, ਤੇ ਜਿਹੜੀ ਚਿੱਟੀ ਹੋਈ ਤਾਂ ਅੱਧੀ ਕਾਲੀ ਕਰ ਦਿਆਂਗੇ, ਡੱਬ ਖੱਬ ਖੜੱਬੀ ਬਣਾ ਦਿਆਂਗੇ। ਸੁੰਦਰ ਸ਼ਮਸ ਸਿਤਾਤ ਸਿਤ ਸੋ ਹੈ, ਬੋਲਤ ਗੁਣੀਅਨ ਕੇ ਮਨ ਮੋਹੈ। ਕਹਿੰਦੇ ਇਹੋ ਜਿਹੇ ਬਚਨ ਹੈ, ਲੋਕਾਂ ਨੂੰ ਉਹ ਬਚਨ ਮੋਹ ਲੈਂਦੇ ਸਨ। ਹੁਣ ਤੁਸੀਂ ਬਚਨ ਬੋਲ ਲਿਓ ਨਾ, ਤੁਸੀਂ ਮੋਹ ਲਿਓ ਲੋਕਾਂ ਨੂੰ, ਇਹੋ ਜਿਹਾ ਜਲੂਸ ਕੱਢ ਕੇ ਜੋਕਰ ਬਣ ਕੇ ਫਿਰ ਲੋਕਾਂ ਨੂੰ ਮੋਹ ਲਿਓ।
ਤੁਰਕ ਮਿਲੇ ਕੋ ਸੰਸੈ ਕਰੀ, ਅਗਰ ਕੋਈ ਤੁਰਕ ਮਿਲਦਾ ਨਾ, ਮੁਸਲਮਾਨ ਮਿਲਦਾ, ਜੇ ਸ਼ੱਕ ਕਰਦਾ, ਤੁਰਕੀ ਰੀਤ ਜਵਾਬ ਉਚਰੀ, ਫਿਰ ਤੁਰਕੀ ਬੋਲੀ ਦੇ ਵਿੱਚ ਉਹਨਾਂ ਦੀਆਂ ਗੱਲਾਂ ਦੇ ਜਵਾਬ ਦਿੰਦੇ, ਭਾਵ ਉਹਨਾਂ ਦੀ ਤਸੱਲੀ ਕਰਵਾ ਦਿੰਦੇ ਆ। ਹਿੰਦੂ ਆਏ ਬੂਝੈ ਕੋ, ਜੇ ਕੋਈ ਹਿੰਦੂ ਆ ਕੇ ਪੁੱਛਦਾ ਸੀ, ਉੱਤਰ ਪਾਏ ਹਿੰਦੂ ਕਾ ਸੋ, ਉਹਨੂੰ ਫਿਰ ਹਿੰਦੂਆਂ ਵਾਲਾ ਉੱਤਰ ਪਾਉਂਦਾ ਸੀ, ਉਹਨੂੰ ਹਿੰਦੂਆਂ ਵਾਲਾ ਉੱਤਰ ਦੇ ਦਿੰਦੇ ਸੀ। ਮਨਜਨ ਤੇ ਕਛ ਜਾਏ ਨਾ ਜਾਣਾ, ਮਨੁੱਖਾਂ ਪਾਸੋਂ ਜਾਣਿਆ ਨਹੀਂ ਸੀ ਜਾਂਦਾ। ਕੀਨ ਵੇਖ ਅਸ ਸ਼੍ਰੀ ਸੁਖਦਾਨਾ, ਗੁਰੂ ਜੀ ਨੇ ਅਜਿਹਾ ਭੇਸ ਧਾਰਨ ਕੀਤਾ ਹੋਇਆ ਸੀ। ਅੱਜ ਦੀ ਵਿਚਾਰ ਇੰਨੀ ਕਰਨੀ ਆ, ਸ਼ਾਇਦ ਸਾਡੇ ਸਿੱਖਾਂ ਦੇ ਗੱਲ ਖਾਨੇ ਪੈ ਜਾਏ ਕਿ ਭਾਈ ਇਹ ਕਵੀ ਸੰਤੋਖ ਸਿੰਘ ਇਹ ਇੱਕ ਜਗ੍ਹਾ ਪ੍ਰਭ ਲਿਖ ਦਿੱਤਾ, ਗੁਰੂ ਨਾਨਕ ਪਾਤਸ਼ਾਹ ਨੂੰ ਪ੍ਰਭੂ ਲਿਖਦਾ, ਪ੍ਰਭੂ ਨੇ ਭੇਖ ਬਣਾਇਆ ਔਰ ਪ੍ਰਭੂ ਲਿਖ ਕੇ ਹੁਣ ਇਹ ਜਿਹੜਾ ਸ਼ਰਾਰਤੀ, ਜਿਹੜੀ ਮੈਂ ਤੁਹਾਨੂੰ ਕਹਾਣੀ ਸੁਣਾਈ ਹੈ, ਉਹ ਸ਼ਰਾਰਤੀ ਵੀ ਤੁਹਾਡੇ ਬਜ਼ੁਰਗ ਨੂੰ ਕਹਿੰਦੇ ਕਿ ਮਹਾਂਪੁਰਖਾਂ ਨੇ ਅੱਜ ਕੌਤਕ ਰਚਿਆ, ਭੇਖ ਬਣਾਇਆ, ਸਿੱਧੀ ਲਿਵ ਪਰਮਾਤਮਾ ਨਾਲ ਜੁੜੀ। ਬਣਾਇਆ ਜੋਕਰ ਹੈ, ਬਣਾਇਆ ਤਮਾਸ਼ਾ ਹੈ। ਬਣਾਉਣ ਵਾਲਾ ਕੌਣ ਹੈ? ਤੁਹਾਡਾ ਖਾਸ ਦੋਸਤ, ਜਿਹੜਾ ਰੋਜ਼ ਤੁਹਾਡੇ ਨਾਲ ਬਹਿੰਦਾ ਉੱਠਦਾ, ਪਰ ਅੰਦਰੋਂ ਤੁਹਾਡੇ ਨਾਲ ਜਲਣ ਹੈ, ਅੰਦਰੋਂ ਤੁਹਾਡਾ ਦੁਸ਼ਮਣ ਹੈ, ਬਾਹਰੋਂ ਤੁਹਾਡਾ ਮਿੱਤਰ ਹੈ। ਆ ਜਿਹੜੇ ਨਾਲ ਇਕੱਠੇ ਹੋਏ ਸਾਰੇ ਪਿੱਛੇ ਲਗੌੜ, ਇਹ ਸਾਰੇ ਉਹ ਨੇ ਜਿਹੜੇ ਸਾਡੇ ਕਥਾਵਾਚਕ, ਪ੍ਰਚਾਰਕ, ਗੁਰਦੁਆਰਿਆਂ ਦੇ ਪ੍ਰਬੰਧਕ, ਸਾਰੀ ਸੰਗਤ ਜਿਹੜੀ ਬਹਿ ਕੇ ਅੱਗੇ ਜੈਕਾਰੇ ਛੱਡਦੀ ਆ। ਕਵੀ ਸੰਤੋਖ ਸਿੰਘ ਦੀ ਗ੍ਰੰਥ ਦੀ ਕਥਾ ਸੁਣ ਕੇ ਜਿਹੜੇ ਜੈਕਾਰੇ ਛੱਡਦੇ ਨੇ, ਜਿਹੜੀ ਸਜ਼ਾ ਸੰਤੋਖ ਸਿੰਘ ਲਈ ਉਹੀ ਸਜ਼ਾ ਆ ਸਾਰੀ ਲਗੌੜ ਲਈ, ਸਾਰੀ ਲਗੌੜ ਜਿੰਨੇ ਸਾਡੇ ਪ੍ਰਚਾਰਕ ਲਾਣਾ, ਜਿਹੜੇ ਕਵੀ ਸੰਤੋਖ ਸਿੰਘ ਨੂੰ ਮਹਾਨ ਮੰਨਦੇ ਨੇ ਉਹ ਸਾਰੇ, ਜਿਹੜੇ ਨਹੀਂ ਮੰਨਦੇ ਉਹ ਉਹਨਾਂ ਦਾ ਉਹ ਸੁਰਖਰੂ ਨੇ, ਜਿਹੜੇ ਸੱਚ ਬਿਆਨ ਕਰਦੇ ਨੇ ਉਹ ਸੁਰਖਰੂ ਨੇ। ਪਰ ਜਿਹੜੇ ਕਵੀ ਸੰਤੋਖ ਸਿੰਘ ਦੀਆਂ ਰਚਨਾਵਾਂ ਦਾ ਜ਼ਿਕਰ ਕਰਦੇ ਨੇ ਉਹ ਸਾਰੇ ਦੇ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਹਨ। ਭਾਵੇਂ ਥੋੜ੍ਹਾ ਜ਼ਿਕਰ ਕਰਦੇ ਨੇ, ਭਾਵੇਂ ਬਹੁਤਾ ਕਰਦੇ ਨੇ, ਭਾਵੇਂ ਕਹਿੰਦੇ ਕਵਿਤਾ ਬਹੁਤ ਸੋਹਣੀ ਆ, ਭਾਵੇਂ ਕਹਿੰਦੇ ਬਹੁਤ ਵੱਡਾ ਵਿਦਵਾਨ ਸੀ, ਭਾਵੇਂ ਇਹ ਕਹਿੰਦੇ ਵੀ ਕੁਝ ਗੱਲਾਂ ਚੰਗੀਆਂ ਤੇ ਕੁਝ ਗੱਲਾਂ ਮਾੜੀਆਂ, ਇਹ ਸਾਰੇ ਸਾਰੇ ਦੇ ਸਾਰੇ ਭਈ ਜਿਹੜਾ ਬੇਈਮਾਨ ਬੰਦਾ ਹੋਵੇ, ਉਹਦੀ ਚੰਗੀ ਗੱਲ ਦੇ ਵੀ ਤੁਸੀਂ ਅਰਥ ਕਿੱਦਾਂ ਕੱਢੋਗੇ? ਕਿਉਂਕਿ ਉਹਦੀ ਚੰਗੀ ਗੱਲ ਕਰਨ ਤੋਂ ਮਤਲਬ ਕੀ ਹੈ? ਤੁਹਾਨੂੰ ਜਾਲ ਵਿੱਚ ਫਸਾਉਣਾ। ਉਹਦੀ ਚੰਗੀ ਗੱਲ ਤੋਂ ਮਤਲਬ ਕੀ ਹੈ? ਜਿਵੇਂ ਮੱਛੀ ਫੜਨ ਤੋਂ ਪਹਿਲਾਂ ਉਸ ਕੁੰਡੀ ਨੂੰ ਜੋ ਹੈ ਮਾਸ ਲਾਇਆ ਜਾਂਦਾ ਹੈ। ਉਹ ਚੰਗੀ ਗੱਲ ਜੇ ਕਵੀ ਸੰਤੋਖ ਸਿੰਘ ਨੇ ਲਿਖੀ ਹੈ ਨਾ, ਜੇ ਗੁਰੂ ਸਾਹਿਬ ਦੀ ਉਸਤਤ ਕੀਤੀ ਹੈ, ਜੇ ਗੁਰੂ ਸਾਹਿਬ ਨੂੰ ਰੱਬ ਕਿਹਾ, ਇਸ ਲਈ ਕਿਹਾ ਕਿ ਤੁਸੀਂ ਸੁਣਨ ਬੈਠ ਜਾਵੋ ਕਿ ਬੰਦਾ ਗੁਰੂ ਜੀ ਦੀ ਬਹੁਤ ਤਾਰੀਫ ਕਰਦਾ ਹੈ। ਜੇ ਕੁੰਡੀ ਨੂੰ ਮਾਸ ਲਾਇਆ ਤੇ ਮਾਸ ਇਸ ਲਈ ਲਾਇਆ ਕਿ ਮੱਛੀ ਫਸ ਜਾਵੇ। ਇਸ ਕਰਕੇ ਜੇ ਸਤਰਕ ਨਾ ਹੋਏ, ਜੇ ਖਾਲਸਾ ਜੀ ਨਾ ਜਾਗੇ, ਮੈਂ ਤਾਂ ਬਈ ਇੱਕ ਚੌਕੀਦਾਰ ਹਾਂ, ਹੋਕਾ ਦੇ ਰਿਹਾ ਹੋਕਾ, ਮੈਂ ਹੋਰ ਕੁਝ ਨਹੀਂ ਕਰ ਸਕਦਾ। ਤੁਹਾਨੂੰ ਜਗਾ ਰਿਹਾ, ਜੇ ਸਾਰਾ ਪਿੰਡ ਜਾਗ ਜਾਏ, ਚੋਰਾਂ ਦੀ ਕੀ ਮਜ਼ਾਲ ਹੈ ਕਿ ਕੋਈ ਚੋਰੀ ਕਰ ਜਾਏ, ਉਹ ਡਾਕੂਆਂ ਦੀ ਕੀ ਮਜ਼ਾਲ ਹੈ ਪਿੰਡ ਨੂੰ ਲੁੱਟ ਲੈ, ਜੇ ਸਾਰਾ ਪਿੰਡ ਇਕੱਠਾ ਹੋ ਕੇ ਖੜਾ ਹੋ ਜਾਏ। ਪਰ ਜਦ ਸਾਰਾ ਪਿੰਡ ਹੀ ਸੁੱਤਾ ਪਿਆ ਤੇ ਇਕੱਲਾ ਚੌਕੀਦਾਰ ਕੀ ਕਰੂਗਾ? ਕਿੰਨਾ ਕੁ ਹੋਕਾ ਦੇ ਲੂ, ਦੇਈ ਜਾਵੇ ਹੋਕਾ। ਹੋਕਾ ਦੇਣ ਤੇ ਕੋਈ ਜਾਗੇ ਹੀ ਨਾ, ਕੋਈ ਉੱਠੇ ਹੀ ਨਾ, ਤਾਂ ਭਈ ਫਿਰ ਲੁੱਟੇ ਜਾਓਗੇ, ਫਿਰ ਬਿਲਕੋਗੇ, ਫਿਰ ਪਛਤਾਓਗੇ। ਸਿੱਖੀ ਖੁਰ ਰਹੀ ਹੈ, ਸਿੱਖੀ ਖਤਮ ਹੋ ਰਹੀ ਹੈ। ਅੱਜ ਸਿੱਖੀ ਚੁਪਹਿਰਿਆਂ ਵਾਲੀ ਸਿੱਖੀ ਹੈ, ਅੱਜ ਸਿੱਖੀ ਦੁੱਖ ਭੰਜਣੀ ਵਾਲੀ ਸਿੱਖੀ ਹੈ। ਭਈ ਅਸੀਂ ਪਾਠ ਕਰ ਲਿਆ, ਸਾਡੇ ਕਾਰਜ ਪੂਰੇ ਹੋ ਜਾਣੇ। ਉਹ ਗੁਰੂ ਨਾਨਕ ਪਾਤਸ਼ਾਹ ਨੇ ਤੇ ਆਪ ਖੇਤੀ ਕੀਤੀ ਸੀ, ਗੁਰੂ ਨਾਨਕ ਪਾਤਸ਼ਾਹ ਨੇ ਆਪ ਹੱਟੀ ਕੀਤੀ ਸੀ, ਗੁਰੂ ਨਾਨਕ ਪਾਤਸ਼ਾਹ ਨੇ ਸਭ ਕੁਝ ਆਪ ਹੱਥੀਂ ਕੀਤਾ ਸੀ। ਐ ਕੋਈ ਪਾਠ ਕਰਨਾ ਨਹੀਂ ਸੀ ਹੋਇਆ, ਸਾਨੂੰ ਔਝੜੇ ਪਾਇਆ ਹੋਇਆ। ਉਹ ਖਾਲਸਾ ਜੀ ਜਿੰਨਾ ਜਲਦੀ ਜਾਗ ਜਾਈਏ ਚੰਗਾ, ਨਹੀਂ ਤਾਂ ਫਿਰ ਕਾਹੇ ਜੱਗ ਆਏ RAM ਰਾਜੇ, ਫਿਰ ਆਪਣਾ ਜੀਵਨ ਵਿਅਰਥ ਗਵਾ ਕੇ ਚਲੇ ਜਾਵਾਂਗੇ। ਅੱਜ ਦੀ ਵਿਚਾਰ ਇੱਥੇ ਸੰਕੋਚਦੇ ਹਾਂ। ਮੈਂ ਤੁਹਾਨੂੰ ਲੱਭ ਲੱਭ ਕੇ ਦੱਸ ਰਿਹਾ, ਗ੍ਰੰਥ ਐਡਾ ਵੱਡਾ ਲਿਖਿਆ ਨਾ, ਉਹ ਬੰਦਾ ਆਮ ਬੰਦਾ ਸਿਰ ਫੜ ਕੇ ਬੈਠ ਜਾਂਦਾ ਵੀ ਕਿਹੜਾ ਖਜਾਲਤ 'ਚ ਪਵੇ, ਜੋ ਕੁਛ ਸਟੇਜ ਤੋਂ ਦੱਸਦੇ ਉਹਨੂੰ ਲੈ ਕੇ ਅਸੀਂ ਘਰ ਚੱਲ ਜਾਈਦਾ। ਉਹ ਬੇਈਮਾਨ ਲੋਕ ਹੈ, ਪੂਰੀ ਗੱਲ ਨਹੀਂ ਦੱਸਦੇ। ਇਸ ਕਰਕੇ ਕੋਈ ਅਧੂਰੀ ਗੱਲ ਜ਼ਹਿਰ ਹੁੰਦੀ ਹੈ, ਪੂਰੀ ਗੱਲ ਅੰਮ੍ਰਿਤ ਹੁੰਦਾ ਹੈ। ਤੇ ਪੂਰੀ ਗੱਲ ਨੂੰ ਜਾਣੀਏ, ਅੰਮ੍ਰਿਤ ਨਾਲ ਜੁੜੀਏ, ਸੱਚ ਨਾਲ ਜੁੜੀਏ, ਤਾਂ ਹੀ ਸਾਡੇ ਜੀਵਨ ਦਾ ਭਲਾ ਹੋ ਸਕਦਾ, ਤਾਂ ਹੀ ਅਸੀਂ ਗੁਰੂ ਦੇ ਸੱਚੇ ਸੁੱਚੇ ਸਿੱਖ ਕਹਿਲਾਉਣ ਦੇ ਹੱਕਦਾਰ ਹਾਂ।
ਸੋ ਭੁੱਲਾਂ ਚੁੱਕਾਂ ਦੀ ਮਾਫੀ, ਉਹੀ ਬੇਨਤੀ ਮੈਂ ਬਾਰ-ਬਾਰ ਜੋ ਕਰਿਆ ਕਰਦਾ। ਜੇ ਤੁਹਾਨੂੰ ਇਹ ਖੋਜ ਕਾਰਜ ਚੰਗਾ ਲੱਗਦਾ, ਮੇਰੇ ਚੈਨਲ Sach Di Khoj with Baldev Singh M A ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸਾਂਝਾ ਕਰੋ, ਪਸੰਦ ਕਰੋ ਤੇ ਘੰਟੀ ਦਾ ਬਟਨ ਵੀ ਦਬਾ ਦਿਓ। ਸਤਿ ਸ੍ਰੀ ਅਕਾਲ।